ਅੰਮ੍ਰਿਤਸਰ ਦੇ ਇਲਾਕਾ ਖਾਪੜ ਖੇੜੀ ਦੇ ਚਰਚ ਹੋਸਨਾ ਪੰਜਾਬ ਮਿਨਿਸਟਰੀ ਦੇ ਵੱਲੋਂ ਬਿੱਗ ਸੈਲੀਬ੍ਰੇਸ਼ਨ ਦੇ ਬਿਹਾਫ ਤੇ ਸੰਡੇ ਪਾਮ ਡੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਪ੍ਰਭੂ ਦੀ ਬੰਦਗੀ ਕੀਤੀ ਗਈ ਅਤੇ ਗਵਾਹੀਆਂ ਪੇਸ਼ ਕੀਤੀਆਂ ਗਈਆਂ ਅਤੇ ਅਮਰੀਕਾ ਤੋਂ ਆਏ ਪਾਸਟਰ ਸਾਹਿਬਾਨ ਵੱਲੋਂ ਈਸਟਰ ਡੇ ਦੇ ਬਾਰੇ ਜਾਣਕਾਰੀ ਦਿੱਤੀ ਗਈ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਕਿਉਂਕਿ ਜਦ ਤੱਕ ਮੇਰਾ ਪਿਤਾ ਸਾਨੂੰ ਖਿੱਚੇ ਨਾ, ਅਸੀਂ ਉਹਦੀ ਹਜ਼ੂਰੀ 'ਚ ਨਹੀਂ ਆ ਸਕਦੇ। ਕਿੰਨੀ ਸ਼ੁਕਰਗੁਜ਼ਾਰੀ ਦਾ ਸਮਾਂ ਹੈ ਕਿ ਸ਼ੈਤਾਨ ਹਾਰ ਚੁੱਕਿਆ ਸੀ, ਉਹਦੇ ਭਵਨ ਵਿੱਚ ਆ। ਸੰਤ ਮੱਤੀ ਇੱਕੀ ਬਾਬ ਉਹਦੀ ਪੰਜ ਆਇਤ, ਸਿਯੋਨ ਦੀ ਧੀ ਨੂੰ ਆਖੋ, ਵੇਖ ਤੇਰਾ ਪਾਤਸ਼ਾਹ ਅਧੀਨਗੀ ਨਾਲ।
बारह बरस की रोगन हूँ मैं, वो मुझे झूले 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 दूंगी।
ਹਾਲੇਲੂਇਆ। ਧੰਨਵਾਦ ਪਰਮੇਸ਼ਰ, ਗਲੋਰੀਅਸ ਖੁਦਾ, ਤੁਹਾਡੀ ਦਇਆ, ਤੁਹਾਡੀ ਕਿਰਪਾ ਕਾਰਜ ਕਰੇ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ, ਮਸਹ ਕਾਰਜ ਕਰੇ ਮੇਰੇ ਪਿਤਾ ਪਰਮੇਸ਼ਰ। ਆਪਣੀ ਬਲੇਸਿੰਗ, ਆਪਣੀ ਅਨੋਇੰਟਿੰਗ ਦੇ ਵਿੱਚ ਲੈ ਕੇ ਚਲਾਓ ਮੇਰੇ ਪਿਤਾ ਪਰਮੇਸ਼ਰ। ਆਪਣੀ ਰੂਹ ਦਾ ਅਭਿਸ਼ੇਕ, ਆਪਣਾ ਜਲਾਲ, ਆਪਣਾ ਮਸਹ ਦਿਓ ਮੇਰੇ ਪਿਤਾ ਪਰਮੇਸ਼ਰ।
Thank you so much for coming. ਖੁਦਾ ਬਰਕਤ ਤੁਹਾਨੂੰ ਬਰਕਤ ਦੇਵੇ ਤੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਮੇਰੀ ਫੈਮਿਲੀ ਵੱਲੋਂ, ਹੋਸਨਾ ਇੰਟਰਨੈਸ਼ਨਲ ਮਿਨਿਸਟਰੀ ਵੱਲੋਂ ਹੈਪੀ ਪਾਮ ਸੰਡੇ। ਇਸ ਪਾਮ ਸੰਡੇ ਤੇ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਰਾਸ਼ੀ ਦੇਵੇ ਔਰ ਤੁਹਾਡੇ ਘਰਾਂ ਦੇ ਵਿੱਚ ਸ਼ਾਂਤੀ, ਪਿਆਰ, ਏਕਤਾ, ਇਤਫਾਕ, ਯੂਨਿਟੀ ਵਾਲਾ ਆਤਮਾ ਖੁਦਾਵੰਦ ਤੁਹਾਨੂੰ ਬਖਸ਼ੇ। God bless you.
ਅੱਜ ਕੀ ਪ੍ਰੋਗਰਾਮ ਕਰਵਾਏ ਜਾ ਰਹੇ ਹੈ?
ਅੱਜ ਇੱਥੇ ਸਾਡੇ ਪਾਮ ਸੰਡੇ ਹੈ ਸਿਸਟਰ, ਜਿਸ ਦਿਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ, ਜਿਹਨੂੰ ਅਸੀਂ ਕਹਿੰਦੇ ਹਾਂ ਬੀਜੇ ਪ੍ਰਵੇਸ਼, ਤੇ ਅੱਜ ਉਹ ਪਾਮ ਪਾਮ ਸੰਡੇ ਇਸ ਲਈ ਕਿਹਾ ਜਾਂਦਾ ਕਿ ਇਹ ਵਿਕਟਰੀ ਦਾ ਦਿਨ ਆ, ਇਹ ਅ, ਯਾਨੀ ਕਿ ਇਹ ਸਾਡਾ ਅਜ਼- ਅ, ਆਜ਼ਾਦੀ ਦਾ ਦਿਨ ਆ। ਇਹ ਸਾਡਾ ਪਰਮੇਸ਼ਵਰ ਦੇ ਵਿੱਚ ਸ- ਸਾਨੂੰ ਇੱਕ ਵਿਕਟਰੀ ਮਿਲੀ ਸੀ ਤੇ ਜਿਹਦੇ ਵਿੱਚ ਪ- ਪ੍ਰਭੂ ਯੀਸ਼ੂ ਮਸੀਹ ਜਦੋਂ ਉਹ ਆਏ ਸੀ ਯਰੂਸ਼ਲਮ ਦੇ ਵਿੱਚ ਤੇ ਉਹਨਾਂ ਨੇ ਸਾਰੇ ਲੋਕਾਂ ਨਾਲ ਦੇ ਨੇ ਉਹਨਾਂ ਉਹਨਾਂ ਦਾ ਖੂਬ ਸਵਾਗਤ ਕੀਤਾ। ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਜਿਸਮ ਦੇ ਕੱਪੜੇ ਟਾਹਣੀਆਂ ਉਹਨਾਂ ਦੇ ਥ- ਪੈ- ਪੈਰਾਂ ਦੇ ਥੱਲੇ ਵਿਛਾਈਆਂ ਸੀਗੀਆਂ ਤੇ ਪਰਮੇਸ਼ਰ ਨੂੰ ਆਦਰ ਦਿੱਤਾ। ਤੇ ਜਦੋਂ ਪਰਮੇਸ਼ਰ ਨੂੰ ਆਪਾਂ ਆਦਰ ਦਿੰਦੇ ਹਾਂ ਤੇ ਪਰਮੇਸ਼ਰ ਸਾਨੂੰ ਫਿਰ ਆਦਰ ਦਿੰਦਾ ਹੈ।
ਹਾਲੇਲੂਇਆ।
ਸੰਬੰਧ ਵਿੱਚ
ਮੈਂ ਹੋਸੰਨਾ ਪੰਜਾਬੀ ਮਿਨਿਸਟਰੀ ਤੋਂ ਗੁਰਸੇਵਕ ਮਸੀਹ, ਚਰਚ ਖਾਪੜਖੇੜੀ ਤੋਂ ਪ੍ਰੈਜ਼ੀਡੈਂਟ। ਮੈਂ ਤੁਹਾਡਾ ਚੈਨਲ ਵਾਲਿਆਂ ਦਾ, ਮੀਡੀਆ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੋ ਤੁਸੀਂ ਅੱਜ ਸਾਡੇ ਵਿਚਕਾਰ ਪਹੁੰਚੇ ਹੋ ਔਰ ਸਾਡੇ ਨਾਲ ਰੂਬਰੂ ਹੋਏ ਹੋ। ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ, ਅੱਜ ਸ਼ੁਭ ਦਿਨ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ ਸਭਨਾਂ ਨੂੰ ਇਕੱਠਿਆਂ ਕੀਤਾ। ਔਰ ਸਾਡੇ ਲਈ ਇੱਕ ਖੁਸ਼ਖਬਰੀ ਦਾ ਦਿਨ ਹੈ ਜੋ ਸਾਡੇ ਵਿੱਚ ਅਮਰੀਕਾ ਤੋਂ ਚੱਲ ਕੇ ਪਰਮੇਸ਼ਵਰ ਦੇ ਦਾਸ ਡੇਵਿਡ ਮਸੀਹ ਜੀ ਪਹੁੰਚ ਰਹੇ ਨੇ। ਉਹ ਪ੍ਰਭੂ ਯਿਸੂ ਮਸੀਹ ਦੇ ਇਸ ਸ਼ੁਭ ਦਿਹਾੜੇ ਤੇ ਪਾਮ ਸੰਡੇ ਦਾ ਸਾਡੇ ਲਈ ਬਹੁਤ ਹੀ ਅੱਛਾ ਤੇ ਬਰਕਤ ਵਾਲਾ ਮੈਸੇਜ ਲੈ ਕੇ ਆ ਰਹੇ ਨੇ। ਸਭਨਾਂ ਨੂੰ ਜੈ ਮਸੀਹ ਦੀ। ਸਭਨਾਂ ਸੰਗਤਾਂ ਨੂੰ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ। ਹਾਲੇਲੂਇਆ।
ਇਹ ਪ੍ਰੋਗਰਾਮ ਕਿੰਨੇ ਦਿਨ ਚਲਾਇਆ?
ਇਹ ਪ੍ਰੋਗਰਾਮ ਚੌਵੀ ਮਾਰਚ ਤੋਂ ਲੈ ਕੇ, ਅੱਜ ਤੋਂ ਲੈ ਕੇ ਇਕੱਤੀ ਮਾਰਚ ਤੱਕ ਚੱਲੇਗਾ। ਈਸਟਰ ਹੈ, ਗੁੱਡ ਫਰਾਈਡੇ ਹੈ, ਉਹ ਪ੍ਰਭੂ ਯਿਸੂ ਮਸੀਹ ਦੇ ਦਾਸਾਂ ਦਾ ਪੈਰ ਧੋਣ ਦੀ ਰਸਮ ਹੈ। ਇਕੱਤੀ ਤਰੀਕ ਤੱਕ ਪ੍ਰੋਗਰਾਮ ਚੱਲੇਗਾ ਔਰ ਉਸ ਤੋਂ ਬਾਅਦ ਲਗਾਤਾਰ ਰੈਗੂਲਰ ਹੀ ਸੰਡੇ ਚਰਚ ਚੱਲਦਾ ਹੈ। ਉਹ ਸੰਡੇ ਔਰ ਵੀਰਵਾਰ ਨੂੰ ਚਰਚ ਲੱਗਦਾ ਹੈ। ਸਭਨਾਂ ਸੰਗਤਾਂ ਨੂੰ ਮੇਰਾ ਮੈਸੇਜ ਹੈ ਕਿ ਇਸ ਜਗ੍ਹਾ ਤੇ ਚਰਚ ਖਾਪੜਖੇੜੀ ਪਹੁੰਚ ਕੇ ਬਿਸ਼ਪ ਡਾਕਟਰ ਸੁਖਦੇਵ ਜੀ ਜੋ ਸਭਨਾਂ ਦੇ ਲਈ ਦੁਆ ਪ੍ਰਾਰਥਨਾ ਕਰਦੇ ਨੇ, ਸਭ ਜਣੇ ਪਹੁੰਚ ਕੇ ਆਸ਼ੀਸ਼ ਔਰ ਬਰਕਤ ਪਾਓ। ਹਾਲੇਲੂਇਆ।
ਜੀ, ਮੇਰਾ ਨਾਮ ਵਰਿੰਦਰਜੀਤ ਸਿੰਘ, ਟੀਮ ਸੈਕਟਰੀ ਹੋਸੰਨਾ ਪੰਜਾਬੀ ਮਿਨਿਸਟਰੀ ਖਾਪੜਖੇੜੀ ਤੋਂ। ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਦਾ। ਉਹਨਾਂ ਦਾ ਅੱਜ ਪਵਿੱਤਰ ਦਿਹਾੜਾ ਪਾਮ ਸੰਡੇ, ਜੋ ਯਰੂਸ਼ਲਮ ਦੇ ਵਿੱਚ ਜਦੋਂ ਉਹਨਾਂ ਨੇ ਐਂਟਰੀ ਕੀਤੀ ਸੀ, ਉਸ ਪਵਿੱਤਰ ਦਿਹਾੜੇ ਨੂੰ ਅੱਜ ਅਸੀਂ ਖਾਪੜਖੇੜੀ ਚਰਚ ਦੇ ਵਿੱਚ ਮਨਾ ਰਹੇ ਹਾਂ। ਤਮਾਮ ਵਲੰਟੀਅਰ, ਐਲਡਰ, ਮੈਨੇਜਮੈਂਟ ਟੀਮ ਔਰ ਸਾਡੇ ਵਿੱਚ ਬਹੁਤ ਹੀ ਰਿਸਪੈਕਟਡ ਮਿਨਿਸਟਰੀ ਦੇ ਚੇਅਰਮੈਨ ਡੇਵਿਡ ਮਸੀਹ ਯੂ ਐਸ ਏ ਤੋਂ ਜੋ ਪਹੁੰਚੇ ਹੋਏ ਨੇ, ਖੁਦਾ ਦਾ ਵਚਨ ਲੈ ਕੇ ਆਏ ਨੇ ਸਾਡੇ ਵਿੱਚ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਬਿਸ਼ਪ ਡਾਕਟਰ ਸੁਖਦੇਵ ਜੀ, ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਉਹਨਾਂ ਦਾ ਮੋਸਟ welcome ਹੈ ਜੀ, ਜੀ ਆਇਆਂ ਨੂੰ, ਧੰਨਵਾਦ ਕਰਦੇ ਹਾਂ ਜੀ। ਇਸ ਜਗ੍ਹਾ ਤੇ ਸਭ ਜਨ ਨੂੰ ਖੁੱਲ੍ਹਾ ਸੱਦਾ ਹੈ ਜੀ, ਆਓ, ਬਰਕਤਾਂ ਪਾਓ, ਚੰਗਿਆਈ ਪਾਓ ਹੋਸੰਨਾ ਪੰਜਾਬੀ ਮਿਨਿਸਟਰੀ ਦੇ ਵਿੱਚ। ਪਰਮੇਸ਼ਰ ਦੇ ਦਾਸਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਲਈ ਦੁਆ ਪ੍ਰਾਰਥਨਾ ਕਰਦੇ ਨੇ ਔਰ ਰੈਗੂਲਰਲੀ ਸਾਨੂੰ ਜਿਹੜਾ ਮਸਾ ਦਿੰਦੇ ਨੇ, ਉਹਦੇ ਨਾਲ ਪਰਮੇਸ਼ਰ ਬਹੁਤ ਵੱਡੀਆਂ ਆਸ਼ੀਸ਼ਾਂ ਬਰਕਤਾਂ ਦਿੰਦਾ ਹੈ। ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਜੈ ਮਸੀਹ ਦੀ।
ਹਾਲੇਲੂਇਆ। ਸਭ ਸੰਗਤਾਂ ਦਾ ਧੰਨਵਾਦ ਕਰਦੇ ਮੇਰੇ ਜੀ। ਇਹ ਜੋ ਚੌਵੀ ਤਰੀਕ ਅੱਜ ਨੂੰ ਗੁੱਡ ਪਾਮ ਸੰਡੇ ਮਨਾ ਰਹੇ ਹਾਂ। ਸਾਡੇ ਵਿੱਚ ਪਾਸਟਰ ਡੇਵਿਡ ਮਸੀਹ ਜੀ ਆਏ ਅਮਰੀਕਾ ਤੋਂ, ਉਹ ਸੰਗਤਾਂ ਨੂੰ ਆਪਣਾ ਵਚਨ ਸੁਣਾ ਕੇ ਨਿਹਾਲ ਕਰਨਗੇ ਔਰ ਇਹ ਪਾਮ ਸੰਡੇ ਇਕੱਤੀ ਤਰੀਕ ਤੱਕ ਚੱਲੇਗਾ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਮੀਨ।
ਆਪਣਾ ਗੁੱਡ ਨੇਮ?
ਮੇਰਾ ਨਾਮ ਗੁਰਦੀਪ ਸਿੰਘ ਔਰ ਚਰਚ ਦੇ ਵਾਈਸ ਪ੍ਰਧਾਨ।